ਪੰਜਾਬ ਦਾ ਇੱਕ ਫਲ ਆ ਜਿਹੜਾ ਕਿ ਹੈ ਤਾਂ ਬਹੁਤ ਕੰਮ ਦਾ, ਪਰ ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਨਾ ਜੀ, ਉਹਨਾਂ ਨੇ ਵਿਸਾਰ ਦਿੱਤਾ। ਬੱਚਿਆਂ ਨੂੰ ਤਾਂ ਸ਼ਾਇਦ ਇਹਨੂੰ ਖਾਣ ਦਾ ਪਤਾ ਹੀ ਨਹੀਂ ਹੈਗਾ। ਤੁਹਾਡੇ ਕੋਲ ਥੋੜ੍ਹਾ ਬਹੁਤਾ ਕਿਤੇ ਥਾਂ ਆ ਕੱਚੀ, ਤੇ ਇਹੋ ਜਿਹੇ ਬੂਟੇ ਜ਼ਰੂਰ ਲਾਓ। ਫਲ ਦੇ ਸਮੇਂ ਤੁਹਾਨੂੰ ਤਾਂ ਦਿਖਾ ਰਹੇ ਆ ਵੀ ਫਲ ਲੱਗਾ ਦੇਖ ਲਓ ਤੁਸੀਂ, ਘੱਟੋ ਘੱਟ 5-7 ਦਿਨ ਇਹ ਫਲ ਰੱਜ ਕੇ ਖਾ ਸਕਦੇ ਸਾਰਾ ਟੱਬਰ।
2 ਸਾਲ ਦਾ ਹੋਣਾ ਜੀ।
2 ਸਾਲ ਦਾ ਬੂਟਾ ਹੈ
ਹਾਂਜੀ ਹਾਂਜੀ। ਪਹਾੜਾਂ ਤੇ ਦਰਖਤ ਲਾਤੇ ਆ ਜੀ, ਉਹਨਾਂ ਨੂੰ ਪਾਣੀ ਪਾਉਣ ਕੌਣ ਜਾਂਦਾ ਜੀ? ਉਹਨਾਂ ਨੂੰ ਖਾਦ ਪਾਉਣ ਕੌਣ ਜਾਂਦਾ ਜੀ? ਬਸ ਸਾਨੂੰ ਕੁਦਰਤ ਨਾਲ ਜੋੜਨ ਦੀ ਲੋੜ ਆ ਜੀ।
ਜੋੜਨ ਦੀ। ਬਿਲਕੁਲ। ਇਹ ਕਿੰਨੇ ਸਾਲ ਦਾ ਹੋ ਗਿਆ ਬੂਟਾ?
ਇਹ ਵੀ ਹੋਣਾ 3 ਸਾਲ ਦਾ ਜੀ।
ਅਸੀਂ ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਣ ਲੱਗੇ ਹਾਂ। ਪੰਜਾਬ ਦਾ ਇੱਕ ਫਲ ਆ ਜਿਹੜਾ ਕਿ ਹੈ ਤਾਂ ਬਹੁਤ ਕੰਮ ਦਾ, ਪਰ ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਨਾ ਜੀ, ਉਹਨਾਂ ਨੇ ਵਿਸਾਰ ਦਿੱਤਾ। ਵਿਸਾਰ ਵੱਡਿਆਂ ਨੇ ਵੀ ਦਿੱਤਾ, ਪਰ ਬੱਚਿਆਂ ਨੂੰ ਤਾਂ ਸ਼ਾਇਦ ਇਹਨੂੰ ਖਾਣ ਦਾ ਪਤਾ ਹੀ ਨਹੀਂ ਹੈਗਾ, ਹਨਾ। ਪਰ ਇਹ ਫਲ ਜਿਹੜਾ ਆ ਨਾ ਜੀ, ਆ ਮਨਵੀਰ ਆ ਲਾਗੇ ਹੋ ਕੇ ਸਰ ਉਹਨਾਂ ਦੇ ਦਿਖਾਲ ਹੱਥ 'ਚ ਵੀ ਇਹ ਜਿਹੜਾ ਫਲ ਆ ਯਾਰ, ਆ ਦੇਖੋ ਕਿੰਨਾ ਵਧੀਆ ਫਲ ਆ। ਨਾਮ ਜਿਨ੍ਹਾਂ ਨੂੰ ਪਤਾ ਆ ਉਹ ਦੱਸ ਦਿਓ ਪਹਿਲਾਂ ਹੀ। ਤੇ ਇਹਨੂੰ ਆਪਾਂ ਕਹਿੰਦੇ ਜੀ ਆੜੂ, ਠੀਕ ਹੈ ਜੀ। ਮਹਿੰਗੇ ਮਹਿੰਗੇ ਫਲਾਂ ਨੂੰ ਗਿੱਝ ਗਈ ਦੁਨੀਆ, ਵਿਦੇਸ਼ੀ ਫਲਾਂ ਨੂੰ ਗਿੱਝ ਗਈ ਆ ਦੁਨੀਆ ਵੀ ਯਾਰ ਬਾਹਰਲੇ ਹੋਣ ਫਲ, ਹਨਾ।
ਹਾਂਜੀ ਹਾਂਜੀ।
ਜਾਣੀ ਇੱਥੇ ਵਾਲੀ ਜਿਹੜੀ ਹੁੰਦੀ ਚੀਜ਼ ਆ ਉਹਨੂੰ ਵਿਸਾਰ ਦੇਣਾ, ਹੈ ਨਾ। ਤੇ ਆਹ ਤੁਹਾਨੂੰ ਦਿਖਾਲਣ ਲੱਗੇ ਆ ਵੀ ਜੇ ਨਾ ਤੁਹਾਡੇ ਘਰ 'ਚ ਇੰਨੀ ਕੁ ਥਾਂ ਹੈਗੀ ਵਿਹੜੇ ਦੇ ਵਿੱਚ, ਜਾਂ ਤੁਹਾਡੇ ਕੋਲ ਮੈਂ ਕਹਿੰਦਾ ਆ ਵੀ ਤੁਹਾਡੇ ਕੋਲ ਥੋੜ੍ਹਾ ਬਹੁਤਾ ਕਿਤੇ ਥਾਂ ਆ ਕੱਚੀ, ਤੇ ਇਹੋ ਜਿਹੇ ਬੂਟੇ ਜ਼ਰੂਰ ਲਾਓ। ਫਲ ਦੇ ਸਮੇਂ ਤੁਹਾਨੂੰ ਤਾਂ ਦਿਖਾ ਰਹੇ ਆ ਵੀ ਫਲ ਲੱਗਾ ਦੇਖ ਲਓ ਤੁਸੀਂ, ਘੱਟੋ ਘੱਟ 5-7 ਦਿਨ ਇਹ ਫਲ ਰੱਜ ਕੇ ਖਾ ਸਕਦੇ ਸਾਰਾ ਟੱਬਰ, ਤੇ ਕਿੰਨਾ ਫਾਇਦਾ ਹੋਊਗਾ ਸਰੀਰ ਨੂੰ, ਹਨਾ। ਗਿਆਨੀ ਜੀ ਆ ਜਾਓ ਫਿਰ।
ਹਾਂਜੀ,
ਅੱਜ ਸਬੱਬੀ ਸਾਡੇ ਕੋਲ ਮਹਿਮਾਨ ਆਏ ਹੋਏ ਆ, ਦੋਸਤ ਆਏ ਆ ਦੂਰੋਂ ਮਿਲਣ, ਤੇ ਆਹ ਦੇਖ ਲਓ।
ਆ ਗਿਆ ਜੀ।
ਤੇ ਭਾਜੀ ਹੁਣਾਂ ਦੇ ਖੂਹ ਤੇ ਮਹੇੜੂ ਵਿਖੇ ਸਰਦਾਰ ਸਰਬਜੀਤ ਸਿੰਘ ਜੀ ਲੰਬੜਦਾਰ ਜੀ ਤੇ ਸਰਦਾਰ ਗੁਰਬਚਨ ਸਿੰਘ ਗਿੱਲ ਜੀ। ਦੇਖੋ ਇਹਨਾਂ ਨੇ ਇਹ ਸਾਡੇ ਲਈ ਬੀਜ ਲੈ ਕੇ ਆਏ ਸੀ ਤੇ ਅਸੀਂ ਇਹਨਾਂ ਨਾਲ ਖੜੇ ਖੜੇ ਇਹਨਾਂ ਨੂੰ ਫਲ ਦਿਖਾਉਣ ਲੱਗ ਗਏ। ਹੁਣ ਤੁਸੀਂ ਆਹ ਦੇਖੋ ਫਲ ਐਨ ਪੱਕਿਆ ਪਿਆ ਫਲ ਆ। ਭਾਜੀ ਦੇਖੋ ਇਹ ਕਿੰਨੀਆਂ ਗੁਣਕਾਰੀ ਚੀਜ਼ਾਂ ਜਿਹੜੀਆਂ ਆਪਾਂ ਛੱਡਦੇ ਜਾ ਰਹੇ ਹਾਂ, ਹਨਾ।
ਹਾਂਜੀ, ਦੇਖੋ ਜੀ, ਆਪਾਂ ਸਿਰਫ ਪੈਸਾ ਹੀ ਦੇਖ ਲਿਆ ਜੀ। ਸਾਨੂੰ ਜੇ ਪਰਮਾਤਮਾ ਨੇ ਥਾਂ ਦਿੱਤੇ ਆ, ਭਾਵੇਂ ਥੋੜ੍ਹਾ ਦਿੱਤਾ ਜਾਂ ਜ਼ਿਆਦਾ ਦਿੱਤਾ, ਜਿੰਨਾ ਵੀ ਦਿੱਤਾ ਜੀ, ਜੇ ਆਪਾਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਬਚਾ ਕੇ ਕਿਤੇ ਫਰੂਟ ਲਾ ਲਈਏ ਜੀ। ਜਿਹੜੇ ਆਪਾਂ ਹੁਣ ਸ਼ਹਿਰਾਂ ਤੋਂ ਫਰੂਟ ਲਿਆਉਣਾ, ਮੰਨ ਲਓ ਆੜੂ ਲੈ ਆਉਂਦੇ ਆ ਜਾਂ ਕੇਲਾ ਲੈ ਆਉਂਦਾ ਜੀ, ਉਹ ਮਤਲਬ ਤੁਹਾਨੂੰ ਪਤਾ ਕੈਮੀਕਲ 'ਚ ਤਿਆਰ ਕੀਤਾ ਜਾਂਦਾ ਜੀ, ਕੱਚਾ ਤੋੜ ਕੇ ਕੈਮੀਕਲ ਦੇ ਨਾਲ ਹੀ ਪਕਾਇਆ ਜਾਂਦਾ ਜੀ, ਹਨਾ। ਆਹ ਜਿਹੜਾ ਇੱਕ ਕੁਦਰਤੀ ਫਲ ਹੋ ਜਾਂਦਾ ਹੈ, ਜਿਹੜਾ ਕੁਦਰਤ ਦਾ ਮਤਲਬ ਪੱਕਦਾ, ਉੱਪਰ ਹੀ ਪੱਕਦਾ, ਉੱਪਰ ਹੀ ਪੱਕਿਆ। ਇਹਨੂੰ ਮੇਰੇ ਖਿਆਲ 15 ਕੁ ਦਿਨ ਹੋ ਗਏ ਹੋਣੇ ਸਾਨੂੰ ਖਾਂਦਿਆਂ ਨੂੰ ਜੀ, ਨਾਲ ਵਧੀਆ ਹੋਇਆ ਜੀ ਇਹ।
ਦੇਖ।
ਤੇ ਉਹ ਵੀ ਬੂਟੇ ਦੇਖ ਲਓ ਭਰੇ ਪਏ ਆ ਜੀ ਆੜੂਆਂ ਦੇ ਇਹ, ਤੇ ਇਹਦਾ ਸਵਾਦ ਟੇਸਟ ਹੀ ਹੋ ਰਿਹਾ ਜੀ।
ਹਾਂ, ਟੇਸਟ ਬਹੁਤ ਟੇਸਟੀ ਬਹੁਤ ਹੈ ਨਾ, ਟੇਸਟੀ ਬੜਾ ਆ।
ਸਭ ਤੋਂ ਵਧੀਆ ਟੇਸਟ ਆ ਜੀ। ਹਾਂਜੀ ਹਾਂਜੀ, ਮੈਂ ਇਹੋ ਦੇਖਦਾ ਵੀ ਧਰਤੀ ਮਾਂ ਦੇਖ ਲਓ ਸਾਨੂੰ ਕਿੰਨਾ ਕੁਛ ਦੇ ਰਹੀ ਆ ਜੀ। ਕੁਝ ਧਰਤੀ ਮਾਂ ਸਾਨੂੰ ਕਿਹੋ ਜਿਹਾ ਫਰੂਟ ਖਾਣ ਨੂੰ ਸਭ ਕੁਛ ਦੇ ਰਹੀ ਆ ਜੀ।
ਜੀ ਜੀ ਜੀ।
ਅਸੀਂ ਧਰਤੀ ਮਾਂ ਨੂੰ ਬਦਲੇ ਵਿੱਚ ਕੀ ਦੇ ਰਹੇ ਹਾਂ ਜੀ?
ਬਿਲਕੁਲ ਬਿਲਕੁਲ।
ਜ਼ਹਿਰਾਂ ਦੇ ਰਹੇ ਹਾਂ। ਕਿੰਨਾ ਉਹਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਅੱਗਾਂ ਲਾ ਰਹੇ ਹਾਂ ਜੀ। ਧਰਤੀ ਮਾਂ ਨੂੰ ਸੰਭਾਲਣ ਦੀ ਲੋੜ ਹੈ। ਜੇ ਧਰਤੀ ਮਾਂ ਦਾ ਅਸੀਂ ਸਤਿਕਾਰ ਕਰਾਂਗੇ, ਉਹਨੂੰ ਦਵਾਈਆਂ ਖਾਦਾਂ ਨਾ ਪਾਵਾਂਗੇ ਜੀ, ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਤੰਦਰੁਸਤ ਰਹਿਣਗੀਆਂ ਜੀ।
ਬਿਲਕੁਲ ਬਿਲਕੁਲ।
ਜੇ ਮਾਂ ਨੂੰ ਜ਼ਹਿਰੀਲਾ ਕਰ ਦਿੱਤਾ, ਮਾਂ ਨੇ ਸਾਨੂੰ ਵੀ ਉੱਦਾਂ ਦਾ ਹੀ ਦੇਣਾ ਵਾ ਜੀ, ਸਾਡੇ ਕੋਲ ਹੀ ਆਉਣਾ ਵਾਪਸ ਜੀ। ਹੁਣ ਮੰਨ ਲਓ ਆਪਾਂ ਖਾਦਾਂ ਦਵਾਈਆਂ ਜ਼ਹਿਰਾਂ ਪਾ ਕੇ ਕੋਈ ਵੀ ਆਪਾਂ ਚੀਜ਼ ਲਾਤੀ ਖੇਤ ਦੇ ਵਿੱਚ ਜੀ, ਹੁਣ ਧਰਤੀ ਮਾਂ ਨੇ ਸਾਨੂੰ ਵਾਪਸ ਕਰਨਾ। ਜੇ ਧਰਤੀ ਮਾਂ ਨੂੰ ਅਸੀਂ ਵਧੀਆ, ਆਪਾਂ ਵੀ ਉਹਨੂੰ ਵਧੀਆ ਚੀਜ਼ਾਂ ਦਿਆਂਗੇ, ਵਾਪਸ ਕਰਾਂਗੇ ਜੀ, ਤਾਂ ਉਹ ਸਾਨੂੰ ਵੀ ਉੱਦਾਂ ਦੇ ਵਾਪਸ ਕਰੂਗੀ ਜੀ।
ਕੁਦਰਤ ਨੂੰ ਆਪਾਂ ਜੋ ਦਿੰਨੇ ਆ, ਕੁਦਰਤ ਸਾਨੂੰ ਉਹਦਾ ਕਈ ਗੁਣਾ ਵੱਧ ਮੋੜਦੀ ਆ। ਮਤਲਬ ਇੱਕ ਇੱਕ ਬੂਟਾ ਲਾਇਆ, ਇਹਨੇ ਪਤਾ ਨਹੀਂ ਕਿੰਨਾ ਚਿਰ ਸਾਨੂੰ ਫਲ ਦੇਈ ਜਾਣਾ ਆ, ਅਸੀਂ ਇਸ ਫਲ ਦਾ ਆਨੰਦ ਮਾਣਨਾ। ਕਿਉਂ ਜੀ ਸਰ?
ਹਾਂਜੀ ਹਾਂਜੀ।
ਹਨਾ?
ਇੱਕ ਸਭ ਤੋਂ ਮੇਨ ਗੱਲ ਆ ਜੀ, ਇਹ ਕੋਈ ਵੀ ਪੰਜਾਬ ਜਿੰਨੇ ਵੀ ਪਿੰਡ ਆ, ਹਰੇਕ ਘਰ ਵਿੱਚ ਪੰਜ ਚਾਰ ਬੂਟੇ ਲੱਗੇ ਹੋਣੇ ਚਾਹੀਦੇ ਆ।
ਹਾਂਜੀ। ਹਾਂ।
ਜਿਹੜਾ ਆਪਾਂ ਤੋੜ ਕੇ ਖਾ ਲੈਣਾ, ਉਹਦੇ ਵਰਗੀ ਰੀਸ ਨਹੀਂ। ਜਿਹੜੀ ਆਪਾਂ ਬਾਜ਼ਾਰੋਂ ਲਿਆਉਂਦੇ ਹਾਂ, ਉਹਦਾ ਕੋਈ ਪਤਾ ਨਹੀਂ ਕਿਵੇਂ ਬਣਿਆ ਕੀ ਨਹੀਂ। ਇਹ ਤਾਂ ਆਪਾਂ ਨੂੰ ਪਤਾ ਨਾ ਜੀ ਆਪਾਂ ਤੋੜ ਕੇ ਖਾਧਾ।
ਹਾਂ।
ਜਿਹੜਾ ਉੱਤੋਂ ਤੋੜ ਕੇ ਖਾਣਾ, ਉਹਦਾ ਮਤਲਬ ਵੀ ਬਹੁਤ ਫਾਇਦੇ ਨੇ।
ਜੀ ਜੀ ਜੀ।
ਹੁਣ ਜਿਹੜੀ ਆਪਾਂ ਬਾਜ਼ਾਰਾਂ 'ਚ ਲੈਂਦੇ ਹਾਂ, ਉਹ ਕੱਚੇ ਤੋੜਦੇ, ਫਿਰ ਉਹਨੂੰ ਪਕਾਉਂਦੇ ਆ, ਬਹੁਤ ਕੁਛ ਕਰਦੇ ਆ, ਮਸਾਲਾ ਕੋਈ ਵੀ ਪਾਉਂਦੇ ਬਾਜ਼ਾਰ, ਪਰ ਜੋ ਵੀ, ਪਰ ਉਹ ਨਹੀਂ ਠੀਕ ਹੈਗਾ।
ਮਸਾਲੇ ਲਾ ਕੇ ਪਕਾਉਂਦੇ ਆ।
ਆਪਣੇ ਸਭ ਨੂੰ ਪੰਜਾਬ 'ਚ ਇਹੀ ਬੇਨਤੀ ਆ, ਹਰੇਕ ਘਰ ਦੇ ਵਿੱਚ ਪੰਜ ਚਾਰ ਬੂਟੇ ਜ਼ਰੂਰ ਹੋਣੇ ਚਾਹੀਦੇ ਆ। ਆਪਣਾ ਸਵੇਰੇ ਉੱਠੋ, ਨਾਲੇ ਸੈਰ ਕਰੋ, ਨਾਲੇ ਦੇਖਭਾਲ ਕਰੋ, ਨਾਲੇ ਜਿਹੜਾ ਪੱਕਾ ਲਾ ਤੋੜ ਕੇ ਖਾ ਲਓ।
ਹਾਂ।
ਉਹਦੇ ਬਾਰੇ ਕੋਈ ਹੈ ਦੱਸੋ ਜੀ?
ਨਹੀਂ ਨਹੀਂ। ਇਹ ਕਿੰਨੇ ਸਾਲ ਦਾ ਹੋ ਗਿਆ ਬੂਟਾ?
ਹੋ ਗਿਆ ਹੋਣਾ ਜੀ 2 ਸਾਲ ਦਾ ਹੋਣਾ ਜੀ।
2 ਸਾਲ ਦਾ।
2 ਸਾਲ ਦਾ ਬੂਟਾ ਹੈ।
ਹਾਂਜੀ ਹਾਂਜੀ
ਠੀਕ ਹੈ, 2 ਸਾਲ ਦਾ ਬੂਟਾ ਇੰਨਾ ਫਲ ਦੇ ਰਿਹਾ। ਪਹਿਲੇ ਸਾਲ ਹੀ ਮੈਨੂੰ ਲੱਗਦਾ ਫਲ ਦੇ ਦਿੱਤਾ ਸੀ ਇਹਨੇ।
ਹਾਂਜੀ ਹਾਂਜੀ, ਪਹਿਲਾਂ ਲੱਗ ਮਾੜਾ ਲੱਗਾ ਸੀ ਫਲ ਜੀ, ਇੱਕ ਦੋ ਟਾਈਮ ਲੱਗੇ ਸੀ ਜੀ।
ਅੱਛਾ ਅੱਛਾ, ਇਹਦੀ ਵੀ ਮੇਰੇ ਖਿਆਲ ਨਾਲ ਆਪਾਂ ਉਹ ਬਣਾ ਸਕਦੇ ਹਾਂ ਨਾ ਜਨਵਰੀ ਚ ਟਾਹਣੀ ਇਹਦੀ ਬਣ ਜਾਂਦੀ ਹੈ ਨਾ।
ਹਾਂਜੀ ਹਾਂ, ਟਾਹਣੀ ਬਣ ਜਾਂਦੀ ਆ ਜੀ। ਹਾਂਜੀ, ਬਣ ਜਾਂਦੀਆਂ ਜੀ, ਬਣਾਵਾਂਗੇ ਗਾਂ ਜੀ।
ਹਾਂ, ਦੇਖ ਲਓ, ਬਣਾ ਦਿਆਂਗੇ, ਇਦਾਂ ਬਣਾ ਕੇ ਦਿਖਾ ਦਿਆਂਗੇ।
ਹਾਂਜੀ ਹਾਂਜੀ, ਬਣਾਵਾਂਗੇ।
ਆ ਦੂਜਾ ਬੂਟਾ ਵੀ ਦਿਖਾ ਲਈਏ, ਆਜੋ ਆਜੋ ਯਾਰ, ਤੁਹਾਨੂੰ ਦੂਜਾ ਬੂਟਾ ਵੀ ਦਿਖਾ ਦਈਏ।
ਹਾਂਜੀ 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 ਹਾਂਜੀ।
ਅੱਛਾ, ਇਹਦੀਆਂ ਤਾਂ ਯਾਰ ਆਹ ਟਾਹਣੀਆਂ ਨੂੰ ਲਮਕਦੇ ਦੇਖਿਓ। ਲੈ ਓਏ ਆ ਜਾ ਮਨਵੀਰ, ਮਨਵੀਰ ਇੱਧਰ ਆ ਜਾ।
ਇਹਦਾ ਵੀ 15 ਦਿਨ ਹੋ ਗਿਆ ਖਾਂਦਿਆਂ ਨੂੰ ਜੀ ਆੜੂ। ਇੱਧਰੋਂ ਦਿਖਾ ਦਿਓ ਜੀ,
ਮਨਵੀਰ, ਆ ਥੱਲੇ ਬੈਠ ਕੇ ਦਿਖਾ ਯਾਰ।
ਆਹ ਦਿਖਾ ਦਿਓ ਜੀ, ਥੱਲੇ ਮਾੜਾ ਨੀਵਾਂ ਹੋ ਜੀ।
ਹੈਂ, ਆ ਦੇਖਿਓ ਭਾਜੀ, ਲਾਗੇ ਕਰ ਕੈਮਰਾ ਨਾ, ਦਿਖਾਲ ਜਰਾ। ਓਏ ਹੋਏ ਹੋਏ, ਆਹ ਦੇਖੋ ਟਾਹਣੀ,
ਹਾਂਜੀ, ਵਧੀਆ ਲੱਗਾ ਜੀ।
ਟਾਹਣੀ ਦੇਖੋ ਭਾਜੀ, ਹੈਂ, ਭਰੀ ਪਈ ਆ। ਐਦਾਂ ਟਾਹਣੀਆਂ ਭਰੀਆਂ ਪਈਆਂ ਨੇ ਵੀ ਜਿੱਦਾਂ ਕਹਿ ਲਓ ਵੀ ਹਨਾ, ਰੂਹ ਹੀ ਖੁਸ਼ ਹੋ ਜਾਂਦੀ ਦੇਖ ਕੇ।
ਹਾਂਜੀ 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 ਹਾਂਜੀ, ਰੂਹ ਖੁਸ਼ ਹੈ ਦੇਖੋ ਜੀ।
ਮੈਂ ਕਹਿੰਦਾ ਤੁਸੀਂ ਭਾਵੇਂ ਨਹੀਂ ਵੀ ਖਾਧਾ ਫਲ, ਪਰ ਇਹੋ ਜਿਹਾ ਫਲ ਲੱਗਾ ਦੇਖ ਕੇ ਮਨ ਕਿੰਨਾ ਖੁਸ਼ ਹੁੰਦਾ ਤੁਹਾਡਾ, ਹਨਾ ਜੀ?
ਹਾਂਜੀ ਹਾਂਜੀ, ਮਿਠਾਸ ਬਹੁਤ ਹੈ ਜੀ ਵਿੱਚ, ਮਿਠਾਸ ਬਹੁਤ ਜ਼ਿਆਦਾ।
ਪੰਛੀ ਕਿੰਨਾ ਖਾਂਦੇ ਨੇ ਫਲ ਇਹ ਤੋਂ, ਕਿੰਨੇ ਕਿੰਨੇ ਜੀਵਾਂ ਨੂੰ ਕਹਿ ਲਓ ਵੀ ਰਿਜ਼ਕ ਮਿਲਦਾ, ਹਨਾ?
ਹਾਂਜੀ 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 ਹਾਂਜੀ,
ਤੋ ਇਹ ਕਿੰਨਾ ਪੁਰਾਣਾ ਹੋਊ ਬੂਟਾ?
ਇਹ ਹੋ ਗਿਆ ਜੀ 3 ਕੁ ਸਾਲ ਦਾ ਹੋ ਗਿਆ ਜੀ।
ਇਹ 3 ਸਾਲ ਦਾ ਹੋ ਗਿਆ ਹੈ।
ਹਾਂਜੀ ਹਾਂਜੀ, ਉਹ 2 ਸਾਲ ਦਾ ਜੀ।
3 ਸਾਲ ਦੇ ਨੂੰ ਫਲ ਜ਼ਿਆਦਾ ਆਇਆ।
ਹਾਂਜੀ ਹਾਂਜੀ
ਹਾਂ, ਠੀਕ ਹੈ, ਕਿਸੇ ਵੀ ਨਰਸਰੀ ਤੋਂ ਲੈ ਲਓ।
ਹਾਂਜੀ ਹਾਂਜੀ, ਮਿਲ ਜਾਂਦੇ।
ਆ ਐਤਕੀ 2 ਮਹੀਨੇ ਰਹਿ ਗਏ ਨੇ, ਠੀਕ ਆ ਜੀ, ਵਿਸਾਖ ਅੱਧਾ ਲੰਘ ਗਿਆ, ਅਗਲੇ ਜੇਠ ਹਾੜ ਦੋ ਰਹਿ ਗਏ, 2.5 ਮਹੀਨੇ।
ਹਾਂਜੀ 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 ਹਾਂਜੀ
2.5 ਮਹੀਨਿਆਂ ਤੱਕ ਤੁਸੀਂ ਸਾਉਣ ਚੜ੍ਹਦਿਆਂ ਬੂਟੇ ਲਾ ਦਿਓ। ਸਾਉਣ ਦਾ ਤੇ ਭਾਦੋਂ ਦਾ ਮਹੀਨੇ ਦੋ ਹੁੰਦੇ ਆ, ਆਈਡਲ ਮਹੀਨੇ ਨੇ, ਜਾਂ ਕਹਿ ਲਓ ਵੀ ਸਭ ਤੋਂ ਵਧੀਆ ਮਹੀਨੇ ਨੇ ਜਿਹੜੇ ਜਿਨ੍ਹਾਂ ਵਿੱਚ ਤੁਸੀਂ ਬੂਟੇ ਲਾ ਸਕਦੇ ਆ ਕਿਸੇ ਵੀ ਤਰ੍ਹਾਂ ਦੇ।
ਹਾਂਜੀ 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 ਹਾਂਜੀ।
ਤੇ ਆਹ ਦੇਖ ਲਓ ਕਿੰਨਾ ਸੋਹਣਾ ਉਹਦਾ ਰਿਜ਼ਲਟ ਆ।
ਆ ਚਲੋ ਜੀ, 15 ਦਿਨ ਹੋ ਗਏ ਖਾਂਦਿਆਂ ਨੂੰ ਜੀ।
ਅੱਛਾ
ਹਾਂਜੀ, ਦੇ ਲਓ ਕਿੰਨਾ ਹਾਲੇ ਵੀ ਕਿੰਨਾ ਆੜੂ ਆ ਜੀ।
ਅੱਛਾ,
ਹਾਂਜੀ ਹਾਂਜੀ, ਉਹਨੂੰ ਵੀ ਬਹੁਤ ਲੱਗਾ ਸੀ ਜੀ।
ਉਹਨੂੰ ਵੀ ਲੱਗਾ ਹੈ।
ਹਾਂਜੀ, ਬਹੁਤ ਬੇਹਿਸਾਬਾ ਸੀਗਾ ਜੀ।
ਹਾਂ, ਨਹੀਂ ਫਲ ਤਾਂ ਬਹੁਤ ਲੱਗਾ ਬਈ, ਐਵੇਂ ਕਹੀਏ ਹੈ, ਕਮਾਲ ਹੈ ਭਾਜੀ, ਹੈ ਪੂਰਾ ਪੂਰਾ ਆਨੰਦ ਵੱਜਾ ਪਿਆ ਆ ਹੈ।
ਹਾਂਜੀ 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 ਹਾਂਜੀ, ਦੇਖ ਲਓ ਜੀ ਕਿੰਨਾ ਕੁ ਥਾਂ ਰੋਕਿਆ ਇਹਨੇ ਕਿਤੇ ਜੀ, ਕਿੰਨਾ ਕੁ ਥਾਂ ਰੋਕਿਆ ਤੇ ਕਿੰਨਾ ਆਪਾਂ ਨੂੰ ਇਹਨੇ ਫਰੂਟ ਦੇ ਦਿੱਤਾ ਧਰਤੀ ਮਾਂ ਨੇ।
ਹਾਂ, ਕਿੰਨੀ ਕੁ ਥਾਂ ਰੋਕੀ ਹੈ? ਅੱਛਾ, ਵੱਟ ਤੇ ਲੱਗਾ, ਤੁਹਾਨੂੰ ਪਾਣੀ ਵੀ ਲਾਉਣ ਦੀ ਲੋੜ ਨਹੀਂ ਗੀ, ਕੋਈ ਤੰਗੀ ਨਹੀਂ, ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਦੇ ਕੋਈ ਸਪਰੇਅ ਸਪਰੂ ਖਾਦ ਪਾਈ?
ਹਾਂ, ਕੋਈ ਤੰਗੀ ਨਹੀਂ, ਕੋਈ ਤੱਕ। ਹਾਂਜੀ ਹਾਂਜੀ, ਕੋਈ ਤੰਗੀ ਨਹੀਂ। ਨਹੀਂ, ਇਹ ਤਾਂ ਕੋਈ ਲੋੜ ਹੀ ਨਹੀਂ ਜੀ, ਕੋਈ ਲੋੜ ਨਹੀਂ ਜੀ।
ਇਹ ਕੁਐਸਚਨ ਕਾਮਨ ਹੈ ਨਾ, ਪਹਿਲਾਂ ਹੀ ਪੁੱਛ ਲਈਏ।
ਮੈਂ ਪਹਾੜਾਂ ਤੇ ਦਰਖਤ ਲਾਤੇ ਆ ਜੀ, ਉਹਨਾਂ ਨੂੰ ਪਾਣੀ ਪਾਉਣ ਕੌਣ ਜਾਂਦਾ ਜੀ, ਉਹਨਾਂ ਨੂੰ ਖਾਦ ਪਾਉਣ ਕੌਣ ਜਾਂਦਾ ਜੀ?
ਹਾਂ,
ਬਸ ਸਾਨੂੰ ਕੁਦਰਤ ਨਾਲ ਜੁੜਨ ਦੀ ਲੋੜ ਆ ਜੀ।
ਜੁੜਨ ਦੀ ਲੋੜ ਹੈ।
ਹਾਂਜੀ ਹਾਂਜੀ, ਆਪਾਂ ਕੁਦਰਤ ਨਾਲ ਜੁੜ ਜਾਂਗੇ ਜੀ ਤੇ ਚੰਗੇ ਰਵਾਂਗੇ ਜੀ।
ਹਾਂਜੀ ਹਾਂਜੀ।
ਹਾਂਜੀ
ਜਿਹੜੀ
ਬਿਲਕੁਲ ਬਿਲਕੁਲ,
ਹਾਂਜੀ
ਘਰ ਦੀ ਆਪਣੀ ਚੀਜ਼ ਆ, ਉਹਦੀ ਵਰਗੀ ਕੋਈ ਰੀਸ ਨਹੀਂ ਜੀ।
ਹਾਂਜੀ
ਚਾਹੇ ਦੁਨੀਆ ਦੇ ਕਿਸੇ ਕੋਨੇ ਚੱਲ ਜਾਓ, ਜਿਹੜੀ ਆਪਦੀ ਘਰ ਦੀ ਚੀਜ਼ ਆਪ ਬੀਜ ਕੇ ਖਾਣੀ ਆ,
ਕੋਈ ਸੀ ਕੋਈ।
ਹਾਂਜੀ
ਉਹਦੇ ਵਰਗੀ ਕੋਈ ਰੀਸ ਨਹੀਂ।
ਜੀ ਜੀ ਜੀ।
ਉਹ ਕੋਈ
ਹਾਂਜੀ ਹਾਂਜੀ।
ਮੈਂ ਤੁਹਾਨੂੰ ਦੱਸਾਂ, ਅਸੀਂ ਨਾ ਵਿਹੜੇ ਚ ਲਾ ਲਿਆ ਟਮਾਟਰਾਂ ਦੇ ਬੂਟੇ ਕੁਛ, ਇੱਕ ਚੈਰੀ ਟਮਾਟਰ ਆ, ਹਾਲਾਂਕਿ ਛੋਟੇ ਛੋਟੇ,
ਨੁਕਸਾਨ ਵੀ ਨਹੀਂ।
ਹਾਂਜੀ ਹਾਂਜੀ।
ਉਹ ਇੰਨੇ ਕੁ ਉਤਰਦੇ ਆ, ਉਹ ਕਿਸੇ ਨਾ ਕਿਸੇ ਨੂੰ ਦੇਈ ਦੇ ਹੀ ਆ ਰੋਜ਼ ਤੋੜ ਕੇ।
ਬਿਲਕੁਲ।
ਇੰਨੇ ਇੰਨੇ ਤੋਂ ਟੁੱਟਦੇ ਆ ਜੀ, ਰੋਜ਼ ਹੀ ਟੁੱਟਦੇ ਨੇ, ਮਤਲਬ ਅੱਧਾ ਅੱਧਾ ਕਿਲੋ ਤੋਂ ਜ਼ਿਆਦੇ, ਤੇ ਉਹ ਦਿੰਦੇ ਹੀ ਆ ਕਿਸੇ ਨੂੰ ਤੋੜ ਕੇ, ਮਤਲਬ ਰੋਜ਼ ਆਪ ਥੋੜੀ ਇੰਨੇ ਖਾ ਸਕਦੇ
ਹਾਂਜੀ ਹਾਂਜੀ। ਨਹੀਂ।
ਆਹ
ਇੱਕ ਮੈਂ ਚੀਜ਼ ਦੇਖੀ
ਆ।
ਦੇਖੋ ਭਾਜੀ,
ਆ, ਮੈਂ
ਜੀ ਜੀ।
ਆਹ ਦੇਖੋ ਜੀ ਫਰੂਟ ਹੁਣ ਆਹ ਵਾ ਜੀ। ਆਹ ਦੇਖੋ ਕੁਦਰਤ ਨੇ ਕਿੰਨਾ ਦਿੱਤਾ ਹੋਇਆ ਫਲ, ਦੇਖੋ ਕਿੰਨਾ ਚੁੰਬੜਿਆ ਪਿਆ ਫਲ ਇਹ ਜੀ।
ਹਾਂ, ਇਹ ਵੀ ਦੇਖ ਲਓ।
ਆਹ ਦੇਖੋ ਜੀ ਕਿੰਨਾ ਲੱਗਾ ਜੀ। ਹਾਂਜੀ ਹਾਂਜੀ, ਦੇਖੋ ਜੀ।
ਹਾਂ, ਕਮਾਲ ਆ, ਦੇਖ ਲਓ ਕਿੰਨਾ ਲੱਗਾ ਹੋਇਆ।
ਹਾਂਜੀ ਹਾਂਜੀ, ਇਹ ਦੇਖੋ ਭਰਿਆ ਪਿਆ ਬੂਟਾ, ਦੇਖ ਲਓ ਕਿੰਨਾ ਕਿੱਡਾ ਕੁ ਬੂਟਾ ਜੀ।
ਇਹ ਬੱਬੂ ਗੋਸ਼ਾ ਕਿ ਨਾਖ ਆ ਜੀ?
ਇਹ ਬੱਬੂ ਗੋਸ਼ਾ ਹੋਊਗਾ ਜੀ, ਬੱਬੂ ਗੋਸ਼ਾ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ ਹਾਂਜੀ, ਇਹ ਮੈਨੂੰ ਖਿਆਲ ਨਹੀਂ ਹੈ ਜੀ,
ਮੇਰੇ ਹਿਸਾਬ ਨਾਲ ਸ਼ਾਇਦ ਇਹ ਬੱਬੂ ਗੋਸ਼ਾ ਨਾ ਹੋਵੇ ਜੀ, ਮੇਰੇ ਖਿਆਲ ਨਾਲ ਬੱਬੂ ਗੋਸ਼ਾ।
ਬੱਬੂ ਗੋਸ਼ਾ ਹੋਣਾ ਜੀ।
ਨਾਸ਼ਪਾਤੀ ਜਾਂ ਬੱਬੂ, ਇਹ ਦੋ ਚ ਇੱਕ ਚੀਜ਼
ਹਾਂਜੀ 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 ਹਾਂਜੀ।
ਹਾਂ,
ਆਹੋ, ਭੈਣ ਭਰਾ
ਤੇ ਉਹ ਦੇਖੋ ਦੂਜਾ ਲੱਗਾ ਹੋਇਆ ਜੀ।
ਇੱਕੋ ਜਿਹੇ ਹੁੰਦੇ ਤਕਰੀਬਨ।
ਆਹ ਦੇਖੋ ਜੀ ਕਿੰਨਾ ਫਲ ਪਿਆ ਜੀ ਚੀਕੂ ਦਾ ਜੀ।
ਚੀਕੂ ਆ ਜੀ ਇਹ।
ਹਾਂਜੀ ਹਾਂਜੀ, ਚੀਕੂ ਦਾ ਵੀ ਲੱਗਾ ਹੋਇਆ ਦੇਖੋ ਜੀ ਫਲ, ਆਹ ਦੇਖੋ ਜੀ।
ਹਾਂ, ਚੀਕੂ ਨੂੰ ਕਾਫੀ ਆ ਦੇਖ ਲਓ, ਲੈ ਆ ਦੇਖ ਲਓ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਹਾਂਜੀ, ਬਹੁਤ ਲੱਗੇ ਆ ਜੀ।
ਹਾਂਜੀ, ਆਹ ਦੇਖੋ ਜੀ ਕਿੰਨਾ ਲੱਗਾ ਭਰਿਆ ਪਿਆ ਦੇਖੋ ਜੀ।
ਆਹ ਦੇਖੋ ਜੀ।
<laughs> ਆਹ ਦੇਖ ਲਓ।
ਹਾਂਜੀ ਹਾਂਜੀ।
ਇਹ ਕਿੰਨੇ ਸਾਲ ਦਾ ਹੋ ਗਿਆ ਬੂਟਾ?
ਇਹ ਵੀ ਹੋਣਾ 3 ਕੁ ਸਾਲ ਦਾ ਜੀ।
3 ਕੁ ਸਾਲ ਦਾ ਹੋ ਗਿਆ।
ਹਾਂਜੀ ਹਾਂਜੀ।
ਹਾਂ, ਇਹਨੂੰ ਵੀ ਕਾਫੀ ਕਾਫੀ ਲੱਗ ਗਿਆ ਫਲ।
ਹਾਂਜੀ ਹਾਂਜੀ, ਮੈਂ ਦੇਖਦਾ ਵੀ ਦੇਖੋ ਕੁਦਰਤ ਨੇ ਕਿਹੋ ਜਿਹਾ ਆਪਾਂ ਨੂੰ ਫਰੂਟ ਦੇ ਰਹੀ ਆ ਖਾਣ ਵਾਸਤੇ ਜੀ, ਹਨਾ ਜੀ। ਵੀ ਆਪਾਂ ਕੁਦਰਤ ਦੇ ਨਾਲ ਚੱਲਣਾ ਪੈਣਾ ਜੀ।
ਹਾਂ, ਬਿਲਕੁਲ।
ਜੇ ਕੁਦਰਤ ਦਾ ਆਪਾਂ ਸਾਥ ਦਿਆਂਗੇ ਜੀ, ਕੁਦਰਤ
ਜੀ ਜੀ ਜੀ।
ਮੈਂ ਹੁਣ ਦੱਸਦਾ ਜੀ, ਇੱਕ ਨਾ ਐ ਖਾਲੀ ਤੇ ਬੂਟਾ ਖੜਾ ਸੀਗਾ
ਆਪਾਂ ਨੂੰ ਤੰਦਰੁਸਤ ਵੀ ਕਰ ਦੂ ਜੀ।
ਜੀ।
ਟਮਾਟਰਾਂ ਦਾ, ਉਹ ਪੱਟ ਕੇ ਲਾਤਾ।
ਹਾਂ। ਅੱਛਾ ਜੀ।
ਇੰਨੇ ਟਮਾਟਰ ਲੱਗੇ, ਇੰਨੇ ਟਮਾਟਰ ਸਿੰਗਲ ਦੇ ਮੁੱਕਦੇ ਨਹੀਂ ਜੀ। ਅਸੀਂ ਗੁਆਂਢੀਆਂ ਨੂੰ ਵੀ ਦੇਈਦੇ ਆ।
ਅੱਛਾ ਜੀ।
ਇੰਨੇ ਟਮਾਟਰ ਲੱਗਦੇ ਆ ਉਹਨੂੰ। ਉਹ ਜਾਂ ਤਾਂ ਵੀ ਇਕੱਲਾ ਖੜਾ ਰਹਿ ਗਿਆ ਤਾਂ ਉਹਦੀ ਵੈਰਾਈਟੀ ਵਧੀਆ ਵਾ।
ਅੱਛਾ ਜੀ, ਠੀਕ ਹੈ।
ਤੇ ਉਹ ਨਹੀਂ ਮੈਨੂੰ ਸਮਝ ਲੱਗੀ ਵੀ ਇੰਨੇ ਉਹਨੂੰ ਕਿਉਂ ਲੱਗਦੇ ਆ।
ਅੱਛਾ, ਹਾਂ, ਉਹ ਸਾਡੇ ਕੋਲ ਵੀ ਚੈਰੀ ਟਮਾਟਰ ਨੇ, ਤੇ ਉਹ ਕਮਾਲ ਹੀ ਹੋਈ ਪਈ ਆ।
ਕੋਈ ਬੀਜਿਆ ਨਹੀਂ, ਉਹ ਖਾਲੀ ਚ ਪੱਟ। ਉਹ ਹੈਗਾ ਜਿਹੜੇ ਹੁੰਦੇ ਆ ਐਗ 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 ਵਾਲੇ ਨਹੀਂ ਹੁੰਦੇ ਹੈਗੇ?
ਓਕੇ ਜੀ, ਠੀਕ ਹੈ।
ਹਾਂ, ਰੋਮਾ ਕਹਿੰਦੇ ਜੀ, ਰੋਮਾ ਟਮਾਟਰ।
ਓਕੇ ਜੀ। ਪੰਜਾਬ ਦਾ ਇੱਕ ਭੁੱਲਿਆ ਵਿਸਰਿਆ ਬੂਟਾ ਦਿਖਾਲ ਰਹੇ ਆ। ਉਹ ਬੂਟੇ ਜਾਂ ਕਹਿ ਲਓ ਵੀ ਮੈਨੂੰ ਕੀ ਲੱਗਦਾ ਹੁੰਦਾ ਇਹ ਉਹ ਫਲ ਆ ਜਿਨ੍ਹਾਂ ਨੂੰ ਬੱਚੇ ਅੱਜ ਕੱਲ੍ਹ ਦੇ ਘੱਟ ਖਾ ਰਹੇ। ਬੱਚਿਆਂ ਨੂੰ ਜ਼ਰੂਰ ਦਿਖਾਵੋ। ਬੱਚਿਆਂ ਦੇ ਕਹਿ ਲਓ, ਮੈਂ ਕਹਿੰਦਾ ਤੁਸੀਂ ਵਿਹੜਿਆਂ 'ਚ ਲਾ ਲਓ, ਜਾਂ ਯਾਰ ਮੈਂ ਕਹਿੰਦਾ ਡਰੰਮ ਰੱਖ ਕੇ ਨਾ ਵਿਹੜੇ ਵਿੱਚ, ਕੋਠੇ ਜੇ ਕੱਚਾ ਥਾਂ ਹੈ ਨਹੀਂ, ਕੋਠੇ ਤੇ ਰੱਖ ਲਓ, ਕਿਤੇ ਰੱਖ ਲਓ, ਉਹਦੇ ਵਿੱਚ ਲਾ ਦਿਓ ਯਾਰ।
ਹਾਂਜੀ।
ਜਵਾਕਾਂ ਨੂੰ ਨਾ ਜਦੋਂ ਇਦਾਂ ਫਲ ਲੱਗਾ ਹੋਵੇ, ਉਹਨਾਂ ਨੂੰ ਰੋਜ਼ ਡਿਊਟੀ ਲਾ ਦਿਓ, ਤੁਸੀਂ ਰੋਜ਼ ਪਾਣੀ ਪਾਉਣਾ ਹੈ। ਤੁਹਾਡੇ ਬੱਚਿਆਂ ਨੂੰ ਸ਼ੌਕ ਪੈਦਾ ਹੋਊਗਾ, ਤੁਹਾਡੇ ਬੱਚੇ ਆਪ ਹੀ ਲੱਗ ਜੂਗੇ ਇਹਨਾਂ ਚੀਜ਼ਾਂ ਨੂੰ ਖਾਣ, ਇਹਦਾ ਫਾਇਦਾ ਤੁਹਾਨੂੰ ਹੋਣਾ ਹੈ। ਠੀਕ ਹੈ ਜੀ, ਧੰਨਵਾਦ PR Punjab ਤੇ ਜੁੜੇ ਰਹਿਣ ਲਈ। ਬਾਕੀ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ, ਤੇ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤੇ ਨਵੇਂ ਜੁੜੇ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।